ਕਿਸਮਤ ਕਦੋਂ, ਕਿੱਥੇ ਅਤੇ ਕਿਵੇਂ ਕਿਸੇ ਨੂੰ ਲੈ ਜਾਵੇ, ਇਹ ਕਿਸੇ ਨੂੰ ਵੀ ਪਹਿਲਾਂ ਤੋਂ ਪਤਾ ਨਹੀਂ ਹੁੰਦਾ। ਇਹ ਕਹਾਣੀ ਹੈ ਇੱਕ ਸਧਾਰਨ ਘੁਮਿਆਰ ਦੀ, ਜਿਸ ਦੀ ਜ਼ਿੰਦਗੀ ਮਿੱਟੀ ਦੇ ਘੜਿਆਂ ਵਾਂਗ ਹੀ ਘੁੰਮਦੀ, ਟੁੱਟਦੀ, ਜੁੜਦੀ ਅਤੇ ਨਵਾਂ ਰੂਪ ਧਾਰਦੀ ਰਹਿੰਦੀ। ਇਹ ਕਹਾਣੀ ਸਿਰਫ਼ ਇੱਕ ਮਨੁੱਖ ਦੀ ਨਹੀਂ, ਸਗੋਂ ਉਹਨਾਂ ਸਾਰਿਆਂ ਦੀ ਹੈ ਜੋ ਮਿਹਨਤ, ਸਬਰ ਅਤੇ ਆਸ ਦੇ ਸਹਾਰੇ ਜੀਵਨ ਦੀ ਚੱਕੀ ਘੁਮਾਉਂਦੇ ਰਹਿੰਦੇ ਹਨ। ਪੰਜਾਬ ਦੇ ਮਾਝੇ ਦੇ ਇੱਕ ਛੋਟੇ ਜਿਹੇ ਪਿੰਡ ਰੂਪਨਗਰਾਂ ਵਿੱਚ ਰਹਿੰਦਾ ਸੀ ਹਰੀ ਸਿੰਘ। ਪਿੰਡ ਦੇ ਕੱਚੇ ਰਾਹ, ਸਿਰ 'ਤੇ ਝੂਲਦੇ ਬੱਬਲ ਤੇ ਖੇਤਾਂ ਦੀ ਮਹਿਕ ਉਸ ਦੀ ਜ਼ਿੰਦਗੀ ਦਾ ਹਿੱਸਾ ਸਨ। ਹਰੀ ਸਿੰਘ ਪੇਸ਼ੇ ਤੋਂ ਘੁਮਿਆਰ ਸੀ। ਉਸ ਦੇ ਪਿਓ ਅਤੇ ਦਾਦੇ ਵੀ ਇਹੀ ਕੰਮ ਕਰਦੇ ਆਏ ਸਨ। ਪਿੰਡ ਦੇ ਛੱਪੜ ਦੀ ਮਿੱਟੀ ਉਸ ਦੇ ਹੱਥਾਂ ਵਿੱਚ ਆ ਕੇ ਜਾਨ ਪਾ ਲੈਂਦੀ ਸੀ। ਘੜਾ, ਮਟਕਾ, ਦੀਵਾ, ਕੁੱਲ੍ਹੜ, ਸਭ ਕੁਝ ਉਹ ਐਸੇ ਬਣਾਉਂਦਾ ਜਿਵੇਂ ਮਿੱਟੀ ਉਸ ਨਾਲ ਗੱਲਾਂ ਕਰਦੀ ਹੋਵੇ। ਉਸ ਦਾ ਚੱਕਾ ਸਵੇਰੇ ਸੂਰਜ ਚੜ੍ਹਨ ਨਾਲ ਘੁੰਮਦਾ ਅਤੇ ਸ਼ਾਮ ਨੂੰ ਦੀਵੇ ਦੀ ਲੋਅ ਹੇਠ ਰੁਕਦਾ। ਹਰੀ ਸਿੰਘ ਦੀ ਮਾਂ ਅਕਸਰ ਕਹਿੰਦੀ, "ਪੁੱਤਰਾ, ਮਿੱਟੀ ਨਾਲ ਪਿਆਰ ਰੱਖੀਂ, ਇਹ ਤੈਨੂੰ ਕਦੇ ਭੁੱਖਾ ਨਹੀਂ ਰਹਿਣ ਦੇਵੇਗੀ।" ਹਰੀ ਸਿੰਘ ਹੱਸ ਕੇ ਸਿਰ ਹਿਲਾ ਦਿੰਦਾ, ਪਰ ਦਿਲ ਦੇ ਕਿਸੇ ਕੋਨੇ ਵਿੱਚ ਡਰ ਵੀ ਸੀ ਕਿ ਇਹ ਪੇਸ਼ਾ ਨਵੇਂ ਸਮੇਂ ਵਿੱਚ ਵੀ ਚੱਲ ਸਕੇਗਾ। ਸਮਾਂ ਬਦਲ ਬਦਲ ਰਿਹਾ ਸੀ। ਪਲਾਸਟਿਕ ਅਤੇ ਸਟੀਲ ਦੇ ਬਰਤਨ ਪਿੰਡਾਂ ਤੱਕ ਪਹੁੰਚ ਗਏ ਸਨ। ਲੋਕ ਮਿੱਟੀ ਦੇ ਘੜਿਆਂ ਦੀ ਥਾਂ ਫਰਿੱਜ ਅਤੇ ਕੂਲਰ ਵਰਤਣ ਲੱਗ ਪਏ। ਹਰੀ ਸਿੰਘ ਦੀ ਵਿਕਰੀ ਘਟਣ ਲੱਗੀ। ਕਈ ਵਾਰੀ ਹਫ਼ਤਿਆਂ ਤੱਕ ਕੋਈ ਗਾਹਕ ਨਹੀਂ ਆਉਂਦਾ। ਉਹ ਚੱਕੇ ਕੋਲ ਬੈਠਾ ਸੋਚਦਾ ਰਹਿੰਦਾ, ਕੀ ਗ਼ਲਤੀ ਹੋ ਗਈ ਹੈ? ਇੱਕ ਦਿਨ ਪਿੰਡ ਦੇ ਸਰਪੰਚ ਨੇ ਕਿਹਾ, "ਹਰੀ ਸਿੰਘ, ਸ਼ਹਿਰ ਚੱਲ ਕੇ ਵੇਖ, ਉੱਥੇ ਮੇਲੇ ਲੱਗਦੇ ਨੇ, ਹੱਥ ਕਲਾ ਦੀ ਕਦਰ ਹੁੰਦੀ ਹੈ।" ਇਹ ਸੁਣ ਕੇ ਹਰੀ ਸਿੰਘ ਦੇ ਮਨ ਵਿੱਚ ਨਵੀਂ ਆਸ ਜਾਗੀ। ਉਸ ਨੇ ਫੈਸਲਾ ਕੀਤਾ ਕਿ ਕਿਸਮਤ ਨੂੰ ਇੱਕ ਹੋਰ ਮੌਕਾ ਦਿੱਤਾ ਜਾਵੇ। ਸ਼ਹਿਰ ਦੀ ਰੌਸ਼ਨੀ ਪਿੰਡ ਦੀ ਚਾਨਣੀ ਤੋਂ ਬਿਲਕੁਲ ਵੱਖਰੀ ਸੀ। ਉੱਚੀਆਂ ਇਮਾਰਤਾਂ, ਭੀੜ, ਸ਼ੋਰ। ਹਰੀ ਸਿੰਘ ਘਬਰਾ ਗਿਆ। ਉਸ ਨੇ ਮੇਲੇ ਵਿੱਚ ਇੱਕ ਛੋਟਾ ਜਿਹਾ ਠੇਲ੍ਹਾ ਲਗਾਇਆ। ਪਹਿਲੇ ਦਿਨ ਕੋਈ ਖਾਸ ਵਿਕਰੀ ਨਾ ਹੋਈ। ਦੂਜੇ ਦਿਨ ਇੱਕ ਵਿਦੇਸ਼ੀ ਸੈਲਾਨੀ ਨੇ ਉਸ ਦੇ ਬਣਾਏ ਦੀਵੇ ਦੇਖ ਕੇ ਦਿਲਚਸਪੀ ਦਿਖਾਈ। ਉਸ ਨੇ ਪੁੱਛਿਆ, "ਕੀ ਤੁਸੀਂ ਇਹ ਆਪਣੇ ਹੱਥਾਂ ਨਾਲ ਬਣਾਉਂਦੇ ਹੋ?" ਹਰੀ ਸਿੰਘ ਨੇ ਮਾਣ ਨਾਲ ਕਿਹਾ, "ਹਾਂਜੀ।"
ਉਸ ਸੈਲਾਨੀ ਨੇ ਕੁਝ ਦੀਵੇ ਖਰੀਦੇ ਅਤੇ ਹਰੀ ਸਿੰਘ ਦੀ ਕਲਾ ਦੀ ਤਾਰੀਫ਼ ਕੀਤੀ। ਇਹ ਛੋਟੀ ਜਿਹੀ ਘਟਨਾ ਹਰੀ ਸਿੰਘ ਲਈ ਵੱਡੀ ਹੌਸਲਾ-ਅਫ਼ਜ਼ਾਈ ਸੀ। ਉਸ ਨੂੰ ਲੱਗਾ ਕਿ ਸ਼ਾਇਦ ਕਿਸਮਤ ਦਾ ਦਰਵਾਜ਼ਾ ਹੌਲੀ-ਹੌਲੀ ਖੁੱਲ੍ਹ ਰਿਹਾ ਹੈ। ਇੱਕ ਸ਼ਾਮ ਮੇਲੇ ਤੋਂ ਵਾਪਸ ਆਉਂਦਿਆਂ ਹਰੀ ਸਿੰਘ ਦਾ ਐਕਸੀਡੈਂਟ ਹੋ ਗਿਆ। ਉਸ ਦਾ ਪੈਰ ਟੁੱਟ ਗਿਆ ਅਤੇ ਉਹ ਕਈ ਮਹੀਨੇ ਕੰਮ ਕਰਨ ਯੋਗ ਨਾ ਰਿਹਾ। ਇਹ ਉਸ ਲਈ ਸਭ ਤੋਂ ਮੁਸ਼ਕਲ ਸਮਾਂ ਸੀ। ਕਿਰਾਇਆ, ਦਵਾਈਆਂ, ਘਰ ਦੀ ਜ਼ਿੰਮੇਵਾਰੀ, ਸਭ ਕੁਝ ਇਕੱਠਾ ਆ ਪਿਆ। ਕਈ ਵਾਰੀ ਉਹ ਸੋਚਦਾ, ਕੀ ਇਹੀ ਸੀ ਮੇਰੀ ਕਿਸਮਤ? ਪਰ ਇਸ ਅੰਧੇਰੇ ਸਮੇਂ ਵਿੱਚ ਵੀ ਇੱਕ ਰੌਸ਼ਨੀ ਸੀ। ਉਸ ਦੀ ਪਤਨੀ ਅਤੇ ਮਾਂ ਨੇ ਹੌਸਲਾ ਦਿੱਤਾ। ਪਤਨੀ ਨੇ ਕਿਹਾ, "ਤੂੰ ਹਾਰ ਨਾ ਮੰਨ, ਮਿੱਟੀ ਅਜੇ ਵੀ ਤੇਰੇ ਨਾਲ ਹੈ।" ਸਿਹਤ ਠੀਕ ਹੋਣ ਮਗਰੋਂ ਹਰੀ ਸਿੰਘ ਨੇ ਸਿਰਫ਼ ਬਰਤਨ ਬਣਾਉਣ ਦੀ ਥਾਂ ਕਲਾ ਕਲਾਤਮਕ ਚੀਜ਼ਾਂ ਬਣਾਉਣੀਆਂ ਸ਼ੁਰੂ ਕੀਤੀਆਂ: ਸਜਾਵਟੀ ਦੀਵੇ, ਮੂਰਤੀਆਂ, ਗਮਲੇ। ਉਸ ਨੇ ਸੋਸ਼ਲ ਮੀਡੀਆ ਬਾਰੇ ਵੀ ਸਿੱਖਿਆ। ਇੱਕ ਨੌਜਵਾਨ ਨੇ ਉਸ ਦੀ ਮਦਦ ਕੀਤੀ ਅਤੇ ਉਸ ਦੀ ਕਲਾ ਦੀਆਂ ਤਸਵੀਰਾਂ ਔਨਲਾਈਨ ਪਾਈਆਂ। ਧੀਰੇ-ਧੀਰੇ ਆਰਡਰ ਆਉਣ ਲੱਗੇ। ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਲੋਕ ਉਸ ਦੀ ਕਲਾ ਮੰਗਣ ਲੱਗੇ। ਹਰੀ ਸਿੰਘ ਨੂੰ ਅਹਿਸਾਸ ਹੋਇਆ ਕਿ ਕਿਸਮਤ ਸਿਰਫ਼ ਮੌਕੇ ਨਹੀਂ ਦਿੰਦੀ, ਸਗੋਂ ਸਿਖਾਉਂਦੀ ਵੀ ਹੈ। ਕੁਝ ਸਾਲਾਂ ਬਾਅਦ ਹਰੀ ਸਿੰਘ ਨੂੰ ਇੱਕ ਰਾਸ਼ਟਰੀ ਹੱਥ ਕਲਾ ਮੇਲੇ ਵਿੱਚ ਸਨਮਾਨਿਤ ਕੀਤਾ ਗਿਆ। ਮੰਚ 'ਤੇ ਖੜ੍ਹਾ ਉਹ ਆਪਣੇ ਪਿਛਲੇ ਦਿਨਾਂ ਨੂੰ ਯਾਦ ਕਰ ਰਿਹਾ ਸੀ। ਪਿੰਡ ਦੀ ਮਿੱਟੀ, ਟੁੱਟਿਆ ਪੈਰ, ਨਿਰਾਸ਼ਾ ਅਤੇ ਫਿਰ ਆਸ। ਉਸ ਨੇ ਕਿਹਾ, "ਮੈਂ ਸਿਰਫ਼ ਘੁਮਿਆਰ ਨਹੀਂ, ਮਿੱਟੀ ਨਾਲ ਗੱਲ ਕਰਨ ਵਾਲਾ ਇਨਸਾਨ ਹਾਂ।" ਇਸ ਕਹਾਣੀ ਤੋਂ ਸਾਨੂੰ ਇਹ ਸਿੱਖ ਮਿਲਦੀ ਹੈ ਕਿ ਕਿਸਮਤ ਕਦੋਂ ਕਿੱਥੇ ਲੈ ਜਾਵੇ, ਇਹ ਪਤਾ ਨਹੀਂ ਹੁੰਦਾ, ਪਰ ਮਿਹਨਤ, ਸਬਰ ਅਤੇ ਨਵੀਂ ਸੋਚ ਨਾਲ ਅਸੀਂ ਹਰ ਮੋੜ ਨੂੰ ਆਪਣਾ ਬਣਾ ਸਕਦੇ ਹਾਂ। ਹਰੀ ਸਿੰਘ ਦੀ ਕਹਾਣੀ ਸਾਨੂੰ ਯਾਦ ਦਿਲਾਉਂਦੀ ਹੈ ਕਿ ਮਿੱਟੀ ਵਾਂਗ ਨਰਮ ਰਹਿਣਾ, ਪਰ ਚੱਕੇ ਵਾਂਗ ਘੁੰਮਦੇ ਰਹਿਣਾ ਹੀ ਜੀਵਨ ਹੈ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।